ਹੈ। ਭਗਵਾਨ ਵਾਲਮੀਕ ਦੀ ਪਵਿੱਤਰ ਜਗ੍ਹਾ ਤੇ ਖੜੇ ਆ। ਹੋ ਸਕਦਾ ਉਸ ਸਰਕਾਰ ਦੇ ਵਿੱਚ ਤੁਹਾਡਾ ਕਿਰਨਜੀਤ ਗਹਿਰੀ ਵੀ ਸ਼ਾਮਲ ਹੋ। ਇਹਨਾਂ ਸਾਰਿਆਂ ਦੇ ਧੌਣ ਤੋਂ ਕਿਲਾ ਉਹੀ ਕੱਢ ਦਿਆ ਕਰਾਂਗੇ, ਦੱਸ ਦਾਂਗੇ ਇਹਨਾਂ ਨੂੰ ਕਿ ਹਾਂ ਹੁੰਦਾ ਕੀ। ਸੋ ਮੈਂ ਇੱਕ ਵਾਰ ਫਿਰ ਰਿਪੀਟ ਕਰਨਾ ਚਾਹਣਾ, ਸਾਡਾ ਇੱਥੇ ਆਉਣ ਦਾ ਕਾਰਨ ਭਗਵਾਨ ਵਾਲਮੀਕ ਜੀ ਦਾ ਇਹ ਪਵਿੱਤਰ ਸਥਾਨ ਹੈ। ਨਹੀਂ ਜੀ, ਤੁਸੀਂ ਲਾਈਵ ਕਰ ਰਹੇ ਹੋਵੋਗੇ। ਇਹ ਜਗ੍ਹਾ 1957 ਤੋਂ ਪਹਿਲਾਂ ਦੀ ਬਣੀ ਹੈ। ਅੰਦਰਲੇ ਪਾਸੇ ਇੱਕ ਮੈਂ ਦਿਖਾ ਸਕਦਾ, ਉਹ ਨੀਂਹ ਪੱਥਰ ਵੀ ਲੱਗਾ ਹੋਇਆ, ਬਹੁਤ ਪੁਰਾਣਾ। ਪੰਜਾਬ ਸਰਕਾਰ ਦੇ ਮੰਤਰੀ ਵੱਲੋਂ ਨੀਂਹ ਪੱਥਰ ਲਾਇਆ ਗਿਆ। ਇਸ ਜਗ੍ਹਾ ਨੂੰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਪਹਿਲਾਂ ਸੁਰਿੰਦਰ ਸਿੰਗਲੇ ਨੇ ਕੀਤੀ ਸੀ, ਖਜ਼ਾਨਾ ਮੰਤਰੀ ਨੇ। ਉਦੋਂ ਬਾਅਦ ਮਨਪ੍ਰੀਤ ਬਾਦਲ ਦੇ ਜੋ ਜੋ ਨੇ ਕੀਤੀ ਸੀ ਤੇ ਲੱਭਦੇ ਨਹੀਂ ਕਿਤੇ। ਇਹ ਜਗ੍ਹਾ ਦੇ ਉੱਤੇ ਐਡੀ, ਇਸ ਜਗ੍ਹਾ 'ਚ ਇੰਨੀ ਵੱਡੀ ਸ਼ਕਤੀ ਹੈ। ਤੇ ਆ ਕੱਲ ਇੱਥੇ ਆ ਇੱਕ ਨੋਟਿਸ ਲਾ ਗਏ, ਆਹ ਜਗ੍ਹਾ ਦੇ ਉੱਤੇ ਨੋਟਿਸ ਲਾ ਗਏ ਕਿ ਤੁਸੀਂ ਆਹ ਮੰਦਿਰ ਨੂੰ ਜਾਂ ਤਾਂ ਖਾਲੀ ਕਰੋ, ਨਹੀਂ ਹਫ਼ਤੇ ਬਾਅਦ ਅਸੀਂ ਢਾਹ ਦਿਆਂਗੇ। Balmiki mandir ਜਿਹੜਾ ਬੱਸ ਸਟੈਂਡ ਦੇ ਪਿਛਲੇ ਪਾਸੇ ਇਹ ਜਗ੍ਹਾ 'ਚ ਬਣਿਆ। ਅਸਲ 'ਚ ਸਾਰੀ ਜਗ੍ਹਾ ਜਿਹੜੀ ਹੈ, ਇਹ Balmiki mandir ਦੀ ਜਗ੍ਹਾ ਹੈ। ਇਹ ਇਸ ਜਗ੍ਹਾ ਦੇ ਉੱਤੇ ਕਬਜ਼ਾ ਕਰਨ ਦੇ ਚੱਕਰ 'ਚ ਹੈ। ਤੋ ਮੇਅਰ ਸਾਹਿਬ, ਜਾਂ ਤਾਂ ਇਹ ਨੋਟਿਸ ਲਾਉਣ ਦੀ ਮਾਫੀ ਮੰਗੋ, ਡਿਪਟੀ ਕਮਿਸ਼ਨਰ ਸਾਹਿਬ, ਇਹ ਨੋਟਿਸ ਨੂੰ ਵਾਪਸ ਲਓ, ਤੇ ਨਹੀਂ ਤਾਂ ਫਿਰ ਮੇਅਰ ਸਾਹਿਬ ਨਵੇਂ ਨਵੇਂ ਤੁਸੀਂ ਬਣੇ ਹੋਏ, ਠੀਕ ਹੈ, ਐਵੇਂ ਐਮਸੀਆਂ ਮੁਸੀਆਂ ਦਾ ਜੁਗਾੜ ਜਗੂੜ ਲਾ ਕੇ ਤੁਸੀਂ ਆਪਣਾ ਮੇਅਰ ਮੂਰ ਬਣ ਗਏ, ਪਰ ਕਹਿੰਦੇ ਜਦੋਂ ਗਿੱਦੜ ਦੀ ਮੌਤ ਹੁੰਦੀ ਹੈ, ਫਿਰ ਕਿਹਨਾਂ ਦੀ ਮੂੰਡੀ ਨਾਲ ਖਹਿੰਦਾ ਹੈ?
ਸ਼ੇਰਾਂ ਦੀ ਨਾਲ।
ਕਿਹਨਾਂ ਦੀ? ਮਜ਼ਹਬੀਆਂ ਦੀ ਮੁੰਡੀ ਨਾਲ ਖਹਿੰਦਾ। ਉਹ ਸ਼ਬਦ ਮੈਂ ਬੋਲਦਾ ਨਹੀਂ, ਸਾਰੇ ਕਹਿੰਦੇ ਕਿ ਨਹੀਂ? ਜਦੋਂ ਕਹਿੰਦੇ ਐਂਡ ਆਉਂਦਾ, ਫਿਰ ਉਹ ਇਹਨਾਂ ਦੀ ਮੁੰਡੀ ਨਾਲ ਖਹਿੰਦਾ। ਤੇ ਬਈ ਇਹਨਾਂ ਦੀ ਮੁੰਡੀ ਨਾਲ ਨਾ ਖਹੋ, ਜਿਹੜਾ ਖਿਆ ਨਾ ਫਿਰ ਮਿੱਤਰੋ ਪਿੰਡਾਂ 'ਚ ਉਹਦਾ ਚੇੜ ਲੈਂਦਾ, ਫਿਰ ਰਹਿੰਦਾ ਕੁਛ ਨਹੀਂ ਪੱਲੇ। ਤੇ ਇਸ ਕਰਕੇ ਇਹ ਭਗਵਾਨ ਵਾਲਮੀਕ ਦੀ ਪਵਿੱਤਰ ਜਗ੍ਹਾ ਦੇ ਨਾਲ ਤੇ ਇਸ ਭਾਈਚਾਰੇ ਦੇ ਨਾਲ ਪੰਗਾ ਲੈਣ ਦੀ ਸੋਚੋ ਵੀ ਨਾ, ਕਦੇ ਸੁਪਨਾ ਵੀ ਨਾ ਲਿਓ। ਤੇ ਮੇਅਰ ਸਾਹਿਬ, ਨਹੀਂ ਤਾਂ ਪਹਿਲਾਂ ਸੁਰਿੰਦਰ ਸਿੰਗਲਾ ਤੇ ਮਨਪ੍ਰੀਤ ਲੱਭਦੇ ਨਹੀਂ, ਤੇ ਲੱਭਣੇ ਅਮਰਜੀਤ ਮਹਿਤਾ ਜੀ ਤੇ ਪਦਮ ਮਹਿਤਾ ਜੀ, ਫਿਰ ਤੁਸੀਂ ਵੀ ਨਹੀਂ। ਇਸ ਪਵਿੱਤਰ ਜਗ੍ਹਾ ਦੇ ਵਿੱਚ ਇੰਨੀ ਸ਼ਕਤੀ ਹੈ। ਜਿਹੜੇ ਭਗਵਾਨ ਵਾਲਮੀਕ ਦੇ ਆਸ਼ੀਰਵਾਦ ਨਾਲ 12-13 ਸਾਲ ਦੇ ਬੱਚੇ ਰਾਮਚੰਦਰ ਦੀ ਫੌਜ ਨੂੰ ਸਬਕ ਸਿਖਾ ਸਕਦੇ ਹੈ, ਹਨੂਮਾਨ ਨੂੰ ਰੱਸਾ ਪਾ ਸਕਦੇ ਹੈ, ਰਾਮਚੰਦਰ ਦਾ ਛੱਡਿਆ ਘੋੜਾ ਫੜ ਸਕਦੇ ਹੈ, ਤੇ ਫਿਰ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਫਿਰ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਇਹ ਭਗਵਾਨ ਵਾਲਮੀਕ ਦੀ ਇਹ ਕੌਮ ਹੈ, ਸਮਾਜ। ਤੇ ਇਸ ਲਈ ਅੱਜ ਦਾ ਸਾਡਾ ਦੋ ਤਰ੍ਹਾਂ ਦਾ ਪ੍ਰਦਰਸ਼ਨ, ਐਸਐਸਪੀ ਬਠਿੰਡਾ ਵੱਲੋਂ ਗਰੀਬਾਂ ਦੀਆਂ ਦਰਖਾਸਤਾਂ ਤੇ ਸੁਣਵਾਈ ਨਾ ਕਰਨਾ ਤੇ ਦੂਜਾ ਜਿਹੜਾ ਨੋਟਿਸ ਭਗਵਾਨ ਵਾਲਮੀਕ ਦੇ ਮੰਦਰ ਨੂੰ ਢਾਉਣ ਦਾ ਲਾਉਣਾ, ਇਹਦੇ ਲਈ ਸੰਕੇਤਕ ਪ੍ਰਦਰਸ਼ਨ ਸੀ। ਲੋੜ ਪਈ ਤਾਂ ਪੱਕਾ ਮੋਰਚਾ ਵੀ ਅਸੀਂ ਲਾਉਣ ਤੋਂ ਪਿੱਛੇ ਨਹੀਂ ਹਟਣਾ।
ਸਾਹਿਬ, ਇਹ ਜਿਹੜਾ ਨੋਟਿਸ ਲਾਇਆ ਗਿਆ ਹੈ, ਇਹ ਤੁਸੀਂ ਕਹਿੰਦੇ ਪਹਿਲਾਂ ਵੀ ਇੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈਗੀ। ਇਹ ਜਗ੍ਹਾ ਕਿਹਦੀ ਹੈ? ਭਗਵਾਨ ਵਾਲਮੀਕੀ ਮੰਦਿਰ।
ਪਹਿਲਾਂ ਨੋਟਿਸ ਕਿਸੇ ਨੇ ਲਾਉਣ ਦੀ ਹਿੰਮਤ ਨਹੀਂ ਸੀ ਕੀਤੀ। ਅੰਦਰੋਂ ਅੰਦਰੀ, ਅੰਦਰੋਂ ਅੰਦਰੀ ਕਬਜ਼ੇ ਦੀਆਂ ਸਕੀਮਾਂ ਬਣਾਈਆਂ ਗਈਆਂ। ਪਰ ਹੁਣ ਇਹ ਨੋਟਿਸ ਲਾਇਆ, ਬਈ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇੱਧਰ ਹਟੋ, ਇੱਧਰ ਹਟੋ, ਮੈਂ ਦਿਖਾਉਣਾ ਤੁਹਾਨੂੰ। ਇੱਧਰ ਹਟੋ ਬਾਬਾ ਜੀ। ਉਹ ਸਾਹਮਣੇ ਪੱਥਰ ਲੱਗਿਆ ਹੋਇਆ, ਉਹ ਬਾਹਰ ਭੇੜੀਂ ਯਾਰ, ਉਹ ਬਾਹਰ ਭੇੜ, ਉਹ ਬਾਹਰ ਭੇੜ ਦੇ।
ਆ ਬੰਦ, ਥੋੜਾ ਬੰਦ ਕਰੋ। ਤੁਸੀਂ ਇਧਰ ਹੋਈ ਮੜਾ।
ਇਧਰ ਹੋ।
ਜਰਮਨ, ਉਹ ਬੰਦ ਕਰੀ।
ਤੁਸੀਂ ਛੋਟੋ ਇੱਧਰ ਆ ਜਾਓ।
ਆਵਾਜ਼।
ਆਵਾਜ਼ ਕਿੱਥੇ ਚੱਲਦੀ ਹੈ? ਬੰਦ ਕਰਾਓ।
ਸਪੀਕਰ ਵਾਲਾ ਜਿਹੜਾ ਅੰਦਰ। ਇਹ ਜਗ੍ਹਾ।
ਉਹ ਸਾਹਮਣੇ ਲਿਖਿਆ ਗੁਰਮੇਜ ਸਿੰਘ ਜੀ ਮੰਤਰੀ ਸਾਹਿਬ ਦਾ ਇਹ ਨੀਂਹ ਪੱਥਰ, ਮੈਂ ਤੁਹਾਨੂੰ ਦਿਖਾਈ ਦੇਣਾ।
ਇੱਕ ਮਿੰਟ ਇੱਧਰ।
ਤੁਸੀਂ ਨਾਲ ਆਓ।
ਆ ਕਾਪੀਰਾਈਟ ਆ ਜੂਗਾ, ਬੰਦ ਕਰਿਓ, ਕਾਪੀਰਾਈਟ ਨਾ ਦੋ, ਫੜ ਦੋ ਮੇਰਾ ਵੀਰ ਅੰਦਰ। ਹਾਂ, ਗੁਰਮੇਜ ਸਿੰਘ ਜੀ।
ਇਹ 1972 ਦਾ ਇਹ ਨੀਂਹ ਪੱਥਰ ਲੱਗਿਆ ਹੋਇਆ, ਬਹੁਤ ਪੁਰਾਣਾ।
ਇਹਦੇ ਲਿਖਿਆ ਵੀ ਹੈਗਾ ਮਹਾਰਿਸ਼ੀ ਸਵਾਮੀ
ਵਾਲਮੀਕ ਜੀ ਦਾ ਮੰਦਿਰ ਅਤੇ ਧਰਮਸ਼ਾਲਾ। ਠੀਕ ਹੈ, ਇਹ ਗੁਰਮੇਜ ਸਿੰਘ ਦੇ, ਇਹ 1957 ਤੋਂ ਹੀ ਪਹਿਲਾਂ ਦਾ ਬਣਿਆ ਹੋਇਆ ਤੇ 72 ਚ ਮੰਤਰੀ ਸਾਹਿਬ ਨੇ ਨੀਂਹ ਪੱਥਰ ਰੱਖਿਆ ਬਕਾਇਦਾ। ਇਹ ਜਿਹੜੀ ਜਗ੍ਹਾ ਸਾਰੀ, ਇਹ ਸਾਰੀ ਜਿੰਨੀਆਂ ਰੇਹੜੀਆਂ ਲੱਗੀਆਂ, ਸਾਰੀ ਜਗ੍ਹਾ ਭਗਵਾਨ ਵਾਲਮੀਕਿ ਜੀ ਦੇ ਮੰਦਿਰ ਦੀ ਹੈ। ਤੋ ਇਹਨੂੰ ਇਹ ਜਿਹੜੀ ਜਗ੍ਹਾ ਸੀ, ਉਦੋਂ ਇਹਨਾਂ ਨੂੰ ਕਹਿੰਦੇ ਹੁੰਦੇ ਸੀ ਮਜ਼੍ਹਬੀ ਸਿੱਖਾਂ ਦਾ ਖਿੱਤਾ, ਐਵੇਂ ਕਹਿੰਦੇ ਸੀ। ਤੇ ਇਹ ਜਗ੍ਹਾ ਦੇ ਉੱਤੇ ਮੰਦਿਰ ਬਣਿਆ, ਮੰਤਰੀ ਸਾਹਿਬ ਵੀ ਆਏ। ਹੁਣ ਇਹ ਜਗ੍ਹਾ ਮਹਿੰਗੀ ਹੋ ਗਈ, ਅਸਲ ਦੇ ਵਿੱਚ ਸਾਰਿਆਂ ਦੀ ਜਗ੍ਹਾ ਇਹਦੇ ਤੇ ਰਹੀ ਹੈ। ਪਹਿਲਾਂ ਜੋਜੋ ਸਾਹਿਬ ਨੇ ਵੀ ਯਤਨ ਕੀਤਾ, ਉਹ ਤੋਂ ਪਹਿਲਾਂ ਸੁਰਿੰਦਰ ਸਿੰਗਲੇ ਨੇ ਵੀ ਯਤਨ ਕੀਤਾ, ਤੇ ਹੁਣ ਇਹ ਮੇਅਰ ਸਾਹਿਬ ਨਵੇਂ ਨਵੇਂ ਬਣੇ ਆ, ਇਹਨਾਂ ਨੇ ਵੀ ਯਤਨ ਕੀਤਾ, ਇਹਨਾਂ ਨੇ ਨੋਟਿਸ ਹੀ ਲਾਤਾ, ਬੜੀ ਹੈਰਾਨੀ ਵਾਲੀ ਗੱਲ।
ਨਹੀਂ, ਇਹ ਤਾਂ ਲਿਖੇ ਜਦੋਂ ਵਾਲਮੀਕੀ ਜੀ ਲਿਖਿਆ ਮੰਦਰ ਹੀ ਹੈ, ਜਦੋਂ ਬੋਰਡ ਉਹੀ ਲੱਗਿਆ, ਨੀਂਹ ਪੱਥਰ ਹੀ ਹੈ।
ਮੈਂ ਤਾਂ ਉਹੀ ਕਹਿਣਾ ਨਾ ਵੀ ਅਕਲ ਦੇ ਅੰਨ੍ਹੇ ਆ ਇਹ, ਜਾਂ ਐਂ ਕਰੋ ਵੀ ਸੱਤਾ ਦੇ ਸ਼ਰਾਬੀ ਹੈ। ਕੁਰਸੀ ਤੇ ਬੈਠ ਕੇ ਇਹਨਾਂ ਨੂੰ ਇੰਨਾ ਸੱਤਾ ਦਾ ਨਸ਼ਾ ਹੋ ਗਿਆ, ਇਹਨਾਂ ਨੂੰ ਕੋਈ ਦਿਖਦਾ ਹੀ ਨਹੀਂ ਹੈ। ਇਹਨਾਂ ਨੂੰ ਲੱਗਦਾ ਭਗਵਾਨ ਵਾਲਮੀਕ ਮੰਦਰ ਦਾ ਕੀ ਊਂ ਹੀ ਹੈ। ਪਰ ਇੱਕ ਗੱਲ ਜ਼ਰੂਰ ਯਾਦ ਰੱਖ ਲਿਓ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਭਗਵਾਨ ਵਾਲਮੀਕੀ ਦੇ ਆਸ਼ੀਰਵਾਦ ਨਾਲ 12-13 ਸਾਲਾਂ ਦੇ ਬੱਚਿਆਂ ਨੇ ਰਾਮਚੰਦਰ, ਰਾਜੇ ਰਾਮਚੰਦਰ ਦਾ ਸਿੱਧਾ ਘੋੜਾ ਫੜ ਲਿਆ ਸੀ ਤੇ ਹਨੂਮਾਨ ਜੀ ਨੂੰ ਮੈਂ ਸਤਿਕਾਰ ਕਰਦਾ, ਉਹਨਾਂ ਨੂੰ ਵੀ ਉਹਨਾਂ ਨੇ ਬੰਨ੍ਹ ਲਿਆ ਸੀ ਤੇ ਢਾਈ ਟੱਕਾਂ ਨਾਲ ਉੱਥੇ ਸਰੋਵਰ ਬਣਵਾ ਲਿਆ ਸੀ। ਤੋ ਇਸ ਕਰਕੇ ਇਹ ਉਹ ਕੌਮ ਹੈ, ਤੋ ਕੋਈ ਵੀ ਇੱਧਰ ਯਤਨ ਨਾ ਕਰੇ, ਇੱਧਰ ਦੇਖਣ ਵਾਲੇ ਪਾਸੇ ਨੂੰ। ਜੇ ਕੋਈ ਕਰੂਗਾ, ਇਹ ਨੋਟਿਸ ਲਾਉਣ ਵਾਸਤੇ ਮੇਅਰ ਸਾਹਿਬ ਤੇ ਡਿਪਟੀ ਕਮਿਸ਼ਨਰ ਸਾਹਿਬ ਇਹ ਮਹਿਸੂਸ ਕਰਨ ਇਸ ਗੱਲ ਨੂੰ ਕਿ ਇਹ ਗਲਤ ਕੀਤਾ ਹੈ, ਤੇ ਇਸ ਤਰ੍ਹਾਂ ਦਾ ਅੱਗੇ ਤੋਂ ਨਹੀਂ ਹੋਣ ਦੇਵਾਂਗੇ ਅਸੀਂ।
ਨੋਟਿਸ ਇਹ ਨਗਰ ਨਿਗਮ ਦਾ। ਅੱਛਾ, ਠੀਕ ਹੈ। ਇਹ ਅੱਜ ਜਿਹੜਾ ਰੋਸ ਹੈ ਜੀ ਕਾਲੀਆਂ ਝੰਡੀਆਂ ਵਾਲਾ?
ਇਹ ਰੋਸ ਅਸੀਂ ਇੱਕ ਤਾਂ ਇਹ ਮੇਅਰ ਸਾਹਿਬ ਦੇ ਇਸ ਵਤੀਰੇ ਦੇ ਖਿਲਾਫ ਕੀਤਾ। ਇੱਕ ਐਸਐਸਪੀ ਬਠਿੰਡਾ ਜਿਹੜੇ ਹੈਗੇ ਅਵਨੀਤ ਕੌਂਡਲ ਮੈਡਮ, ਉਹਨਾਂ ਦੇ ਕੋਲੇ ਘੱਟੋ ਘੱਟ 15 ਦਰਖਾਸਤਾਂ ਪਈਆਂ ਹੈ, ਜਿਹੜੀਆਂ ਦਲਿਤ ਭਾਈਚਾਰੇ ਦੀਆਂ, ਜਿਨ੍ਹਾਂ ਤੇ ਸੁਣਵਾਈ ਨਹੀਂ ਹੋ ਰਹੀ। ਕਈ ਦਰਖਾਸਤਾਂ ਤਾਂ ਬਿਨਾਂ ਬੁਲਾਏ ਫਾਈਲ ਕਰ ਦਿੰਦੇ ਆ। ਇੱਕ ਪੰਨੂ ਅੱਤਵਾਦੀ ਨੇ ਅੰਬੇਡਕਰ ਸਾਹਿਬ ਦੇ ਖਿਲਾਫ ਬੋਲਿਆ ਸੀਗਾ ਤੇ ਅਸੀਂ ਉਹ ਮੰਗ ਪੱਤਰ ਦੇਣ ਵਾਸਤੇ ਗਏ ਸੀ ਤੇ ਐਸਐਸਪੀ ਮੈਡਮ ਨੇ ਅੱਤਵਾਦੀ ਦੇ ਖਿਲਾਫ ਮੰਗ ਪੱਤਰ ਲੈਣ ਦਾ ਟਾਈਮ ਨਹੀਂ ਦਿੱਤਾ। ਤੇ ਇੱਕ ਸਨਮਾਨ ਕਰਨ ਵਾਸਤੇ ਬੰਦੇ ਆ ਗਏ। ਅੱਤਵਾਦੀ ਬਾਬਾ ਸਾਹਿਬ ਅੰਬੇਡਕਰ ਦਾ ਅਪਮਾਨ ਕਰ ਰਿਹਾ ਹੈ, ਜਿਹੜੇ ਅੰਬੇਡਕਰ ਜੀ ਕਰਕੇ ਅਸੀਂ ਕੁਰਸੀਆਂ ਤੇ ਬੈਠੇ ਹਾਂ, ਉਹਦਾ ਮੰਗ ਪੱਤਰ ਲੈਣ ਦਾ ਟਾਈਮ ਸਾਡੇ ਕੋਲ ਹੈ ਨਹੀਂਗਾ ਤੇ ਸਨਮਾਨ ਲੈਣ ਵਾਸਤੇ ਸਾਡੇ ਕੋਲ ਟਾਈਮ ਹੈਗਾ।
ਦਫ਼ਤਰ 'ਚ ਵੀ ਫੋਟੋ ਲੱਗੀਆਂ ਹੋਈਆਂ।
ਤੋ ਇਸ ਕਰਕੇ ਇਹ ਜਿਹੜਾ ਅਸੀਂ ਇਹ ਰੋਸ ਪ੍ਰਦਰਸ਼ਨ ਹੈ, ਅਸਲ 'ਚ ਸੰਕੇਤਕ ਰੋਸ ਪ੍ਰਦਰਸ਼ਨ ਅਸੀਂ ਰੱਖਿਆ ਸੀ। ਤੋ ਇਸ ਤੋਂ ਬਾਅਦ ਜੇ ਨਹੀਂ ਇਹ ਵਤੀਰਾ ਬਦਲੂਗਾ, ਮੇਅਰ ਨੇ ਮਾਫੀ ਨਾ ਮੰਗੀ ਇਸ ਗੱਲ ਦੀ, ਤਾਂ ਤਿੱਖਾ ਸੰਘਰਸ਼ ਵਿੱਢਾਂਗੇ। ਲੋੜ ਪਈ ਤਾਂ ਮੇਅਰ ਦੇ ਬਾਰ ਵਿੱਚ ਵੀ ਜਾ ਕੇ ਬੈਠਣ ਦਾ ਕੰਮ ਕਰਾਂਗੇ ਤੇ ਐਸਐਸਪੀ ਦੇ ਬਾਰ ਵਿੱਚ ਬੈਠਣ ਦਾ ਕੰਮ ਕਰਾਂਗੇ।
ਹਾਂ।
ਕੀ ਕਹਿਣਾ ਚਾਹੋਗੇ ਆਪ ਮੋਟਰਸਾਈਕਲ ਇਹ ਰੈਲੀ ਜਿਹੜੀ ਰੋਸ ਮਾਰਚ?
ਨਹੀਂ ਜੀ, ਇਹ ਰੋਸ ਮਾਰਚ ਹੈ ਪੁਲਿਸ ਪ੍ਰਸ਼ਾਸਨ ਤੇ ਐਸਐਸਪੀ ਬਠਿੰਡਾ ਦੇ ਖਿਲਾਫ, ਕਿਉਂਕਿ ਕਾਫੀ ਸਮੇਂ ਤੋਂ ਬਹੁਤ ਦਰਖਾਸਤਾਂ ਜਿਹੜੀਆਂ ਸਾਡੇ ਗਰੀਬ ਲੋਕਾਂ ਦੀਆਂ ਪੈਂਡਿੰਗ ਪਈਆਂ, ਜਿਨ੍ਹਾਂ ਨੂੰ ਸਿਰਫ ਡਿਸਪੋਜ਼ ਕਰ ਦਿੱਤਾ ਜਾਂਦਾ ਹੈ, ਬੰਦਿਆਂ ਨੂੰ ਬੁਲਾਇਆ ਤੱਕ ਨਹੀਂ ਜਾਂਦਾ। ਹਾਲਾਂਕਿ ਜਿਹੜਾ ਬਣਦਾ ਹੈ, ਕਾਨੂੰਨੀ ਜਿਹੜਾ ਬਣਦਾ ਕਿ ਬੰਦੇ ਨੂੰ ਪਹਿਲਾਂ ਬੁਲਾਓ, ਉਸ ਚੀਜ਼ ਦੀ ਇਨਕੁਆਇਰੀ ਕਰੋ, ਬੰਦੇ ਦੀ ਗੱਲ ਸੁਣੋ, ਫਿਰ ਉਹਨੂੰ ਫਾਈਲ ਜਾਂ ਕੁਝ ਐਦਾਂ ਦੀ ਉੱਤੇ ਕਾਰਵਾਈ ਕੋਈ ਵੀ ਕਰੋ। ਪਰ ਇਹ ਜਦੋਂ ਦਰਖਾਸਤ ਜਾਂਦੀ ਹੈ, ਪਹਿਲਾਂ ਦਰਖਾਸਤ ਨੂੰ ਫਾਈਲ ਕਰ ਦਿੰਦੇ ਆ, ਬਾਅਦ ਚ ਬੰਦਾ ਜਦੋਂ ਵਿਚਾਰਾ ਮਹੀਨਾ 2 ਮਹੀਨੇ ਚੱਕਰ ਲਾ ਕੇ ਵਿਚਾਰਾ ਘਰੇ ਬਹਿ ਜਾਂਦਾ। ਪਤਾ ਨਹੀਂ ਪੰਜਾਬ, ਸੌਰੀ, ਬਠਿੰਡੇ ਜ਼ਿਲ੍ਹੇ ਵਿੱਚ ਕਿੰਨੇ ਕੁ ਐਸੇ ਕੇਸ ਹੋਣਗੇ ਜਿਹੜੇ ਇਹਨਾਂ ਨੇ ਰਫਾ ਦਫਾ ਕੀਤੇ ਆ ਗਰੀਬ ਭਾਈਚਾਰੇ ਦੇ। 15 ਤੋਂ 20 ਕੇਸ ਤਾਂ ਆਪਣੇ ਕੋਲੇ ਆ। ਹੁਣ ਇਸ ਟਾਈਮ ਗਹਿਰੀ ਸਾਹਿਬ ਦੇ ਕੋਲੇ ਆਏ ਆ। ਕਈ ਲੋਕ ਫੋਨ ਕਰਦੇ ਆ ਵੀ ਸਾਡੀ ਗੱਲ ਨਹੀਂ ਸੁਣਦੇ ਜੀ, ਸਾਨੂੰ ਮਿਲਦੇ ਨਹੀਂ, ਡਿਪਟੀ ਕਮਿਸ਼ਨਰ ਨੇ ਨਹੀਂ ਸੁਣੀ, ਐਸਐਸਪੀ ਨੇ ਨਹੀਂ ਸੁਣੀ। ਸੋ ਐਸਐਸਪੀ ਮੈਡਮ ਨੂੰ, ਸਾਡੇ ਵੱਡੇ ਭੈਣ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਅਸੀਂ ਜਿਹੜੇ ਸੰਵਿਧਾਨ ਦੀ ਬਦੌਲਤ ਅਸੀਂ ਐਸਐਸਪੀ ਦੀ ਕੁਰਸੀ ਤੇ ਬੈਠੇ ਹਾਂ, ਉਸ ਐਸਐਸਪੀ ਦੀ ਕੁਰਸੀ ਦਾ ਅਸੀਂ ਸਨਮਾਨ ਕਰੀਏ ਤੇ ਜਿਹੜੇ ਲੋਕਾਂ ਨੂੰ ਅਸੀਂ ਨਿਆਂ ਦੇਣ ਦੀ ਸਹੁੰ ਚੱਕੀ ਸੀ, ਉਸ ਚੀਜ਼ ਨੂੰ ਬਰਕਰਾਰ ਰੱਖੀਏ। ਆਪਣੇ ਆਫੀਸਰਸ ਨੂੰ ਵੀ ਕਹੋ। ਤੇ ਜਿਹੜੇ ਤੁਸੀਂ ਦੇਖਿਆ ਪਿਛਲੇ ਕਾਫੀ ਲੰਬੇ ਸਮੇਂ ਤੋਂ, ਤਾਂ 3-4 ਮਹੀਨਿਆਂ ਤੋਂ ਹੀ ਚੱਲ ਰਿਹਾ ਕਿ ਐਕਸੀਡੈਂਟ ਪਹਿਲਾਂ ਹੋ ਜਾਂਦਾ ਹੈ, ਕੋਈ ਵੀ ਇਨਸੀਡੈਂਟ ਹੋ ਜਾਂਦਾ ਹੈ, ਕੋਈ ਬੰਦਾ ਇੱਥੇ ਜੀਤ ਰੋਡ ਤੇ ਮੁੰਡਾ ਕੁੱਟ ਗਏ, ਹੋਰ ਕਿੰਨੇ ਇਨਸੀਡੈਂਟ ਹੋਏ ਆ, ਪੁਲਿਸ ਬਾਅਦ ਚ ਪਹੁੰਚਦੀ ਹੈ। ਉਹ ਜਾਂ ਤਾਂ ਰਾਜੀਨਾਮਾ ਕਰਾਉਣ ਪਹੁੰਚ ਜਾਂਦੇ ਆ ਤੇ ਜਾਂ ਉਹਨੂੰ ਕੋਈ ਮਾੜਾ ਮੋਟਾ ਅਗਲੇ ਦਾ ਮਾਨ ਤਾਨ ਜਾਂ ਕਰਵਾ ਦਿੰਦੇ ਆ। ਸੋ ਇਸ ਕਰਕੇ ਇਹਨਾਂ ਨੂੰ ਇੰਨਾ ਆਪਣੀ ਵਰਦੀ ਦੇ ਨਸ਼ੇ ਵਿੱਚ ਜਾਂ ਕੁਰਸੀ ਦੇ ਨਸ਼ੇ ਵਿੱਚ ਨਹੀਂ ਭੁੱਲਣਾ ਚਾਹੀਦਾ ਕਿ ਤੁਹਾਡੀ ਕੁਰਸੀ ਤੋਂ ਉੱਪਰ ਵੀ ਲੋਕਤੰਤਰ ਬੈਠਾ। ਉਸ ਲੋਕਤੰਤਰ ਦੇ ਹਿਸਾਬ ਨਾਲ, ਉਸ ਕਾਨੂੰਨ ਦੇ ਹਿਸਾਬ ਨਾਲ ਇਹ ਕੰਮ ਕਰਨ, ਤਾਂ ਕਿ ਸਾਨੂੰ ਇਦਾਂ ਦੇ ਰੋਸ ਪ੍ਰਦਰਸ਼ਨ ਇੰਨੀ ਘੜੀ ਧੁੱਪ 'ਚ ਨਾ ਕਰਨੇ ਪੈਣ। ਵਿਚਾਰੇ ਗਰੀਬ ਲੋਕ ਸਾਰੇ ਇਹ ਕਾਲੀਆਂ ਝੰਡੀਆਂ ਲੈ ਕੇ ਨਿਕਲੇ ਆ, ਇੰਨੀ ਗਰਮੀ ਦਾ ਟਾਈਮ ਹੈ। ਤੇ ਐਸਐਸਪੀ ਬਠਿੰਡਾ ਨੂੰ ਮੈਂ ਬੇਨਤੀ ਕਰਦਾ ਕਿ ਆਪਦਾ ਵਤੀਰਾ ਬਦਲੋ। ਜਿਹੜੀ ਵੀ ਕੋਈ ਤੁਹਾਡੇ ਕੋਲ ਦਰਖਾਸਤੀ ਆਉਂਦਾ, ਉਹਦੀ ਗੱਲ ਸੁਣੋ, ਉਹਦੀ ਫਾਈਲ ਨੂੰ ਡਿਸਪੋਜ਼ ਨਾ ਕਰੋ। ਪਤਾ ਨਹੀਂ ਵਿਚਾਰਾ ਕਿੰਨਾ ਦੁਖੀ ਹੈ, ਕਿੰਨਾ ਅਗਲੇ ਨਾਲ ਧੱਕਾ ਹੋਇਆ। ਸੋ ਕਾਈਂਡਲੀ ਸਾਡੇ ਵੱਡੇ ਭੈਣ ਨੇ, ਰਿਕੁਐਸਟ ਕਰਦੇ ਹਾਂ ਕਿ ਇਸ ਤੋਂ ਸਾਨੂੰ ਵੱਡਾ ਜਿਹੜਾ ਇਹ ਪ੍ਰੋਟੈਸਟ ਨਾ ਵਿੱਢਣਾ ਪਵੇ। ਤੇ ਬੇਨਤੀ ਕਰਦੇ ਹਾਂ ਪਦਮਜੀਤ ਮਹਿਤਾ ਜੀ ਨੂੰ, ਤੁਸੀਂ ਯੰਗ ਹੋ, ਮੈਂ ਸ਼ੁਰੂ ਤੋਂ ਕਹਿਣਾ ਹੁੰਦਾ ਕਿ ਯੰਗ ਮੁੰਡੇ ਜਿਹੜੇ ਉਹ ਗੱਦੀ ਸੰਭਾਲਣ। ਤੁਸੀਂ ਯੰਗ ਹੋ, ਐਦਾਂ ਦੀਆਂ ਹਰਕਤਾਂ ਜਿਹੜੀਆਂ ਬਾਲਮੀਕ ਧਾਰਮਿਕ ਸਥਾਨਾਂ ਨਾਲ, ਜਿੱਥੇ ਲੋਕਾਂ ਦੀ ਆਸਥਾ ਜੁੜੀ ਹੋਈ ਹੈ, ਉਹਨਾਂ ਨੂੰ ਢਾਉਣ ਦੇ ਜਿਹੜੇ ਨੋਟਿਸ ਲਾਉਣੇ, ਐਦਾਂ ਦੀਆਂ ਹਰਕਤਾਂ ਆਪਾਂ ਨੂੰ ਸ਼ੋਭਾ ਨਹੀਂ ਦਿੰਦੀਆਂ। ਤੇ ਕਾਈਂਡਲੀ ਤੁਸੀਂ ਇਸ ਚੀਜ਼ ਤੇ ਵਿਚਾਰ ਕਰੋ ਤੇ ਦਲਿਤ ਭਾਈਚਾਰੇ ਤੋਂ ਜਿਹੜੀ ਮਾਫੀ ਮੰਗੋ।